ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਝੋਟੀਆਂ ਵਿਖਾਵਾਂਗੇ, ਜੋ ਦੋਵੇਂ ਸੂਈਆਂ ਸਵਾਈਆਂ ਵਾ
ਦੋਵਾਂ ਕੱਟੀਆਂ।
ਤੇ ਦੋਵਾਂ ਦੇ ਪਿੱਛੇ ਫੀਮੇਲ ਕਾਫ ਆ। ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਆਪਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੱਗੇ ਵੀਰ, ਤੁਸੀਂ ਸੁਣਾਓ?
ਹਾਂਜੀ, ਕਿਰਪਾ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਜੱਗੇ ਵੀਰ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ। ਆ ਨਗੀਨਾ ਲਿਆਂਦਾ ਕੱਢ ਕੇ।
ਹਾਂਜੀ ਹਾਂਜੀ। ਅੱਜ ਜੱਗੇ ਵੀਰ ਨਗੀਨਾ ਹੀ ਲਿਆਂਦਾ ਹਰਿਆਣੇ ਦਾ ਕੱਢ ਕੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀਰ ਜੀ ਆਪਣਾ ਬੋਲ ਦਿਓ।
ਫੋਨ ਨੰਬਰ ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ ਜੱਗੇ ਵੀਰ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੀਏ ਸ਼ੁਰੂਆਤ।
ਹਾਂਜੀ ਹਾਂਜੀ।
ਚੈੱਕ ਕਰੋ, ਕੈਮਰੇ ਦੇ ਵਿੱਚ ਹੀ ਨਹੀਂ ਆਉਂਦੀ ਮੱਝ।
ਹਾਂਜੀ ਹਾਂਜੀ।
ਇਹ ਦੱਸਿਓ ਹਰੀ ਡਿਟੇਲ ਵੀਰ ਜੀ।
ਇਹ ਵੀਰ ਜੀ ਮੱਝ ਦੇ ਥੱਲੇ ਇਸ ਟਾਈਮ ਹੋਊਗਾ ਦੁੱਧ ਰੱਬ ਦਾ ਪਤਾ ਚੌਦਾਂ ਤੋਂ ਪੰਦਰਾਂ ਕਿਲੋ।
ਅੱਛਾ ਜੀ, ਲਓ ਬਾਈ ਜੀ।
ਪਿਓਰ ਹਰਿਆਣੇ ਦੀ ਮੱਝ ਆ, ਵੇਖ ਲਓ, ਮੈਂ ਛੇ ਫੁੱਟ ਜਵਾਨ ਆ ਤੇ ਮੇਰੇ ਇੱਥੇ ਆਉਣ ਡਈ ਵੇਖੋ।
ਲਓ ਬਾਈ ਜੀ, ਕੱਦ ਕੁੱਦ ਬਹੁਤ ਹੀ ਚੰਗਾ ਵਾ।
ਪੂਰੀ ਵੱਡੀ ਝੋਟੀ।
ਕਿੰਨਵਾਂ ਸੂਆ ਸੂਈ ਹੋਊਗੀ ਵੀਰ ਜੀ?
ਦੂਜਾ ਸੂਆ ਸੂਈ ਜੱਗੇ ਵੀਰੇ।
ਲਓ ਬਾਈ ਜੀ, ਦੂਜਾ ਸੂਆ ਸੂਈ ਆ ਤੇ ਚੌਦਾਂ ਪੰਦਰਾਂ ਲੀਟਰ ਜਿਹੜਾ ਦੁੱਧ ਤਿਆਰ ਆ।
ਹਾਂਜੀ, ਤਿਆਰ ਤਿਆਰ।
ਤੇ ਕਰੋ check, Z black pure murrah ਨਸਲ ਦੀ ਆ ਗਈ ਆ।
ਪਿਓਰ ਕਾਲੀ, ਇੱਕ ਰੰਗ ਵੀ ਨਹੀਂ, ਮਤਲਬ ਵੀ ਇੱਕ ਵਾਲ ਵੀ ਨਹੀਂ ਚਿੱਟਾ, ਪੂਛ ਤੱਕ ਕਾਲੀ ਕਾਲੇ ਕਾਲੇ।
ਠੀਕ ਆ। ਲਓ ਬਾਈ ਜੀ, ਪੂਛ ਤੱਕ ਹੀ ਵਾਲ ਜਿਹੜੇ ਕਾਲੇ ਆ। ਤੇ ਖੋਲੋ ਵੀਰ ਜੀ, ਖੋਲ ਕੇ ਵਿਖਾਈਏ।
ਲਓ ਜੱਗੇ ਵੀਰ।
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਹੋਊ ਵੀਰ ਜੀ?
ਸੂਈ ਨੂੰ ਢਾਈ ਤਿੰਨ ਮਹੀਨੇ ਹੋ ਗਏ ਮਗਰ ਜੱਗੇ ਵੀਰ ਉਰਲੀ ਕੱਟੀ ਜੇ ਦੀ।
ਤੇ ਸੱਜਰ ਨੇ ਦੁੱਧ ਚੰਗਾ ਚਵਾਇਆ ਹੋਣਾ ਫਿਰ ਤੇ।
ਸੱਜਰ ਨੇ ਘਰ ਵਾਲਿਆਂ ਦੇ ਵੀਹ ਬਾਈ ਕਿਲੋ ਦੁੱਧ ਚੋਇਆ ਵੀਰ ਜੀ, ਉਹ ਬਾਹਰ ਚੱਲ ਗਏ, ਉਹਨਾਂ ਤਾਂ ਵੇਚੀ ਆ, ਨਹੀਂ ਤਾਂ ਮੱਝ ਵੇਚਦੇ ਨਹੀਂ
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੱਜਰ ਨੇ ਜਿਹੜਾ ਦੁੱਧ ਵੀਹ ਬਾਈ ਲੀਟਰ ਭਰਿਆ ਵਾ ਤੇ ਤਿੰਨ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਸੂਈ ਨੂੰ ਤੇ ਚੌਦਾਂ ਪੰਦਰਾਂ ਲੀਟਰ ਅਜੇ ਵੀ ਦੇਈ ਜਾਂਦੀ ਕਰਮ ਵਾਲੀ। ਕਰੋ ਜੀ ਚੈੱਕ। ਬਾਕੀ ਕੱਦ ਵਜਨ ਬਹੁਤ ਹੀ ਜ਼ਿਆਦਾ ਵਾ। ਤੇ ਐ ਨੂੰ ਘੁਮਾਓ ਵੀਰ ਜੀ, ਇੱਧਰੋਂ ਸੂਰਜ ਪੈਂਦਾ, ਦਿਖਣ ਨਹੀਂ ਕੋਈ ਵੀ ਦਿਆ। ਲਓ ਬਾਈ ਜੀ, ਕਰੋ ਚੈੱਕ, ਐਨ ਜੈਡ ਬਲੈਕ ਆ ਤੇ ਅਡਰ ਕੁਆਲਿਟੀ ਤਾਂ ਅਜੇ ਵੀ ਸੱਜਰਾਂ ਨੂੰ ਪਰੇ ਕਰੀ ਜਾਂਦੀ ਆ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਲਓ ਬਾਈ ਜੀ, ਦੂਜਾ ਸੂਆ ਸੂਈ ਆ ਤੇ ਇਸ ਟਾਈਮ ਚੌਦਾਂ ਪੰਦਰਾਂ ਲੀਟਰ ਦੁੱਧ ਹਾਜ਼ਰ ਆ ਤੇ ਫੀਮੇਲ ਕਾਫ ਜੇ ਪਿੱਛੇ। ਤੇ ਥਣ ਭਾਂਡਾ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਲਓ ਬਾਈ ਜੀ, ਬਿੰਦੀਆਂ ਵਾਲਾ ਆ ਗਿਆ ਜੇ, ਹਵਾਨਾ ਵੀ ਬਿੰਦੀਆਂ ਵਾਲਾ ਤੇ ਥਣ ਵੀ ਐਨ ਗਿੱਠ ਗਿੱਠ ਤੋਂ ਬਾਹਰ ਜਾਣ ਦਿਆ ਜੀ।
ਹੈਗੇ। ਬਿੰਦੀਆਂ ਬਿੰਦੀਆਂ ਜੱਗੇ ਵੀਰ, ਇਧਰ ਹੈਗੀ ਠੰਡੀ, ਆਹ ਵੇਖੋ, ਇਧਰੋਂ ਮਰਜ਼ੀ ਬਹਿ ਜਾਈਦਾ।
ਕਰੋ ਜੀ ਚੈੱਕ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਆਹ ਜੱਗੇ ਵੀਰੇ ਦੀ ਕੱਟੀ ਜੇ, ਅਰਜਨ ਕੁੰਗੜ ਦੀ ਕੱਟੀ ਜੇ ਮਗਰ।
ਲਓ ਬਾਈ ਜੀ, ਆਹ ਵਾਲਾ ਫੀਮੇਲ ਕਾਫ ਜੇ, ਕਰੋ ਚੈੱਕ।
ਹੂੰ
ਤੇ ਕਾਫ ਵੀ ਚੰਗੀ ਸੀਮਨ ਦਾ ਆ ਗਿਆ ਵਾ। ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਜੱਗੇ ਵੀਰ ਉਹਨਾਂ ਨੇ ਤੇ ਦੋ ਲੱਖ ਦੀ ਲਿਆਂਦੀ ਸੀ, ਹੁਣ ਆਪਾਂ ਦੱਸੋ ਕਿੰਨੇ ਦੇ ਦਈਏ?
ਅੱਛਾ ਜੀ, ਆਪਾਂ ਕਰੀਏ ਜਾਇਜ਼ ਜਿਹਾ ਹਿਰਕੇ।
ਆਪਾਂ ਨਿਗਾਹ ਜਿਹਾ ਮੁੱਲ ਕਰੀਏ, ਮੰਨ ਲਓ ਵੀ ਜਿਹੜਾ ਮੰਨ ਲਓ ਪਹਿਲੇ ਫੋਨ ਤੇ ਵੇਚ ਜੇ, ਲੱਖ ਦੀ ਜੱਗੇ ਵੀਰ ਦੇ ਦਈਏ।
ਹਾਂਜੀ, ਕਰ ਦਈਏ ਜਾਇਜ਼ ਜਿਹਾ, ਜਾਣ ਦਈਏ।
ਕਰਾ ਲਓ ਜਾਇਜ਼, ਕਿੰਨੀ ਕਰਾਉਣੀ?
ਦਸ ਛੱਡ ਦਈਏ ਮੈਂ ਦਿੰਦਾ।
ਦਸ ਨਾ ਛੱਡੀਏ, ਪੰਜ ਹੋਰ ਛੱਡੀਏ, ਹਾਂ ਨਾ ਪਚਾਸੀ ਹਜ਼ਾਰ ਦੀ ਹੋਊਗੀ। ਪਰ ਏਡੀ ਕੋਈ ਝੋਟੀ ਕੋਈ ਦੇ ਜੇ ਲਾ ਕੇ ਜੇ ਤਾਂ ਮੈਂ ਮੰਨ ਜੂਗਾ ਉਹਨੂੰ।
ਲਓ ਬਾਈ ਜੀ, ਲਓ ਬਾਈ, ਬਿਲਕੁਲ ਜਾਇਜ਼।
ਉਹਨੂੰ ਪੰਜ ਹਜ਼ਾਰ ਰੁਪਈਏ ਵਾਲਾ ਜੱਗੇ ਵੀਰ ਹਾਰ ਪਾਉਂਗਾ, ਏਡੀ ਝੋਟੀ ਕੋਈ ਪਚਾਸੀ ਦੀ ਦੇ ਦੇ ਦੇ।
ਲਓ ਬਾਈ ਜੀ, ਪੰਜ ਹਜ਼ਾਰ ਦਾ ਵੀ ਰਹਿੰਦਾ
ਹਾਂ, ਤੁਸੀਂ ਰੋਜ਼ ਵੀਡੀਓ ਪਾਉਂਦੇ ਆ, ਤੁਸੀਂ ਵੇਖੋ ਵੀ ਏਡੀ ਕੋਈ ਦੇ ਦੂਗਾ।
ਨਹੀਂ। ਬਿਲਕੁਲ ਬਿਲਕੁਲ।
ਚੌਦਾਂ ਕਿਲੋ ਦੁੱਧ ਮੰਨ ਕੇ ਲੈ ਜਾ ਮੇਰੀ ਝੋਟੀ ਥੱਲੇ।
ਲਓ ਬਾਈ ਜੀ, ਠੀਕ ਹੈ ਠੀਕ ਹੈ। ਲਓ ਬਾਈ, ਸੱਜਰਾ ਜਿੰਨਾ ਦੁੱਧ ਹੋਣੀ ਆ ਤੇ ਪਚਾਸੀ ਹਜ਼ਾਰ ਦੀ ਵੀਰਾਂ ਦਾ ਵੀ ਦੇ ਦਾਂਗੇ।
ਐਡੀ ਝੋਟੀ ਜੱਗੇ ਵੀਰ ਕੋਈ ਦੇ ਦੇ, ਪੰਜ ਹਜ਼ਾਰ ਨੂੰ ਹਾਰ ਪਾ ਗਿਆ ਹੂੰ ਘਰ ਜਾ ਕੇ।
ਲਓ ਬਾਈ ਜੀ, ਪੰਜ ਹਜ਼ਾਰ ਦਾ ਇਨਾਮ ਦਊ ਵੀਰ।
ਹਾਂ
ਤੇ ਬਾਕੀ ਵਾਕਿਆ ਗੱਲ ਸਹੀ ਹੈ ਵੀਰ ਦੀ ਵੀ ਨਹੀਂ ਇੰਨੇ ਦੀ ਕੋਈ ਦਿੰਦਾ, ਤੇ ਬਿਲਕੁਲ ਨਾਰਮਲ ਰੇਟ ਆ ਵੀਰ ਹਰਪਾਲ ਦਾ।
ਹਾਂਜੀ ਹਾਂਜੀ,
ਤੇ ਪਸ਼ੂ ਵੀ ਬਹੁਤ ਚੰਗੇ ਹੁੰਦੇ ਆ, ਤੇ ਕਰੋ ਚੈੱਕ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਆ, ਪਿਓਰ murrah ਨਸਲ ਦੀ ਆ।
ਪਿਓਰ murrah, ਪਿਓਰ murrah।
ਕਰੋ ਜੀ ਚੈੱਕ, ਥਣ ਭਾਂਡਾ ਵੀ ਬਹੁਤ ਜ਼ਿਆਦਾ ਚੰਗਾ ਵਾ, ਬਹੁਤ ਹੀ ਚੰਗੀ ਆ, ਜਿੰਨੀ ਵੀ ਭਾਗੀ ਬਹੁਤ ਹੀ ਜ਼ਿਆਦਾ ਚੰਗੀ ਆ।
ਪੇੜ ਪੁੱਠਾ ਵੇਖੋ ਜੱਗੇ ਵੀਰੇ ਮੱਝ ਦਾ। ਹਾਂਜੀ,
ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਇਹ ਦੂਜਾ ਸੂਆ ਜੱਗੇ ਵੀਰ ਸੂਈ ਆ, ਇਹ ਮਹੀਨਾ ਹੋ ਗਿਆ ਸੂਈ ਨੂੰ।
ਅੱਛਾ ਜੀ, ਅੱਛਾ ਜੀ,
ਤੇ ਮੋਬਾਈਲ ਉੱਥੇ ਪਿਆ ਨਾ, ਟਾਈਮ ਦਿਖਾ ਦਿੰਦਾ ਤੁਹਾਨੂੰ। ਅਜੇ ਮੰਨ ਲਓ ਜੱਗੇ ਵੀਰ ਚਾਰ ਹੀ ਵਜੇ ਲੱਗੇ ਆ, ਤਿੰਨ ਵਜੇ ਚੁਰੰਜਾ ਮਿੰਟ ਹੋਏ ਆ। ਇਹ ਸਵੇਰੇ ਸੱਤ ਵਜੇ ਦੀ ਚਵਾਈ ਜੋ ਆਪਣੀ।
ਠੀਕ ਹੈ ਠੀਕ ਹੈ ਜੀ। ਅੱਛਾ ਜੀ,
ਹਾਂਜੀ ਹਾਂਜੀ, ਦੁੱਧ ਅੱਠ ਹੋ ਜੇ ਨੌ ਜੇ ਇੰਨਾ ਤਿਆਰ ਜੇ, ਮਗਰ ਇਹਦੇ ਵੀ ਕੱਟੀ ਮਹੀਨੇ ਦੀ ਸੂਈ ਜੇ।
ਠੀਕ ਹੈ ਠੀਕ ਹੈ। ਲਓ ਭਾਜੀ, ਅੱਠ ਨੌ ਲੀਟਰ ਜਿਹੜਾ ਦੁੱਧ ਤਿਆਰ ਆ, ਤੇ ਕਰੋ ਥਣ ਭਾਂਡਾ ਇਹਦਾ ਵੀ ਬਹੁਤ ਚੰਗਾ ਵਾ।
ਹਾਂਜੀ,
ਤੇ ਸਵੇਰੇ ਸੱਤ ਵਜੇ ਦੀ ਚਵਾਈ ਆ, ਤੇ ਅਜੇ ਚਾਰ ਵਜੇ ਆ, ਤੇ ਕਰੋ ਚੈੱਕ ਫੇਸ ਕੁਆਲਿਟੀ ਇਹਦੀ ਵੀ ਤੁਸੀਂ। ਲਓ ਬਾਈ ਜੀ, ਸਿੰਗ ਸੁੰਗ ਬਹੁਤ ਚੰਗਾ ਲੱਗਾ ਵਾ, ਤੇ ਕੱਦ ਵਜਨ ਦੀ ਇਹ ਵੀ ਚੰਗੀ ਆ। ਇਹ ਦੂਜਾ ਸੂਆ ਸਹੀ ਵੀਰ ਜੀ?
ਦੂਜਾ ਸੂਆ ਜੱਗੇ ਵੀਰ ਆ ਕੱਟੀ ਜੇ ਇਹਦੀ ਕਾਲੀ।
ਠੀਕ ਹੈ ਠੀਕ ਹੈ। ਤੇ ਸੱਜਣ ਨੇ ਪਹਿਲਾਂ ਕਿੰਨਾ ਕੁ ਪਹਿਲੇ ਸੂਏ ਚ ਚਵਾਇਆ ਦੁੱਧ?
ਮੰਨ ਲਾ ਪਹਿਲੇ ਸੂਏ ਤੇਰਾਂ ਚੌਦਾਂ ਕਿਲੋ ਦੁੱਧ ਚਵਾਇਆ, ਕੋਈ ਸਾਂਭ ਵਾਲਾ ਲੈ ਗਿਆ ਦੁੱਧ ਵੈਰ ਕੇ ਬਾਰਾਂ ਤੇਰਾਂ ਕਿਲੋ ਪਾ ਜੂਗੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਸਾਂਭ ਵਾਲਾ ਕੋਈ ਵੀਰ ਭਰਾ ਲੈ ਗਿਆ ਤੇ ਦੁੱਧ ਬਾਈ ਕਹਿੰਦਾ ਕਿ ਤੇਰਾਂ ਚੌਦਾਂ ਲੀਟਰ ਕਰ ਜੂਗੀ। ਤੇ ਥਣ ਭਾਂਡਾ ਚੰਗਾ ਬਹੁਤ ਹੀ, ਕਰੋ ਚੈੱਕ ਲਾਗੇ ਤੋਂ। ਥਣਾਂ ਦਾ ਸਾਈਜ਼ ਹੈ ਬਹੁਤ ਸ਼ਾਨਦਾਰ ਇਹਦਾ ਵੀ। ਤੇ ਇਹਦਾ ਕੀ ਮੁੱਲ ਕਰਨਾ ਵੀਰ ਜੀ ਫਿਰ?
ਇਹਦਾ ਵੀ ਨਿੱਕਾ ਜਿਹੀ ਹੈ ਜੱਗੇ ਵੀਰ, ਇਹ ਪੈਂਹਠ ਦੀ ਦੇ ਦਈਏ।
ਜਾਣ ਦੀ ਜਾਇਜ਼ ਹੀ ਇਹ ਵੀ, ਹਜ਼ਾਰ ਛੱਡਣਾ ਕਿ ਵਾਧੇ ਚੋਂ?
ਕਰਾ ਲਓ ਜਾਇਜ਼ ਜਿੰਨੀ ਕਰਾਉਣੀ ਆ। ਹਜ਼ਾਰ ਨਾ ਛੱਡੀਏ, ਹਾਂ ਨਾ ਜੱਗੇ ਵੀਰ ਬਾਹਠ ਹਜ਼ਾਰ ਦੀ ਦੇਵਾਂਗੇ ਤੇ ਪੰਜ ਸੌ ਰੁਪਈਆ ਆਪਣਾ ਛੋੜ ਵਿੱਚੋਂ।
ਠੀਕ ਠੀਕ ਹੈ। ਲਓ ਬਾਈ ਜੀ, ਬਾਹਠ ਹਜ਼ਾਰ ਚੋਂ ਪੰਜ ਸੌ ਰੁਪਈਆ ਛੋੜ, ਸਾਢੇ ਇਕਾਹਠ ਹਜ਼ਾਰ ਵਿੱਚ।
ਹਾਂ, ਸਾਢੇ ਇਕਾਹਠ ਹਜ਼ਾਰ ਦੀ ਜੱਗੇ ਵੀਰ ਹੋਣੀ। ਹਾਂ, ਚੰਗਾ ਚਵਾਈ ਜਾਊ।
ਤੇ ਦੁੱਧ ਵੀ ਚੰਗਾ ਚਵਾਈ ਜਾਊਗੀ, ਤੇ ਆਪ ਵੀ ਕੱਦ ਕਾਠ ਦੀ ਚੰਗੀ ਆ, ਕਰੋ ਚੈੱਕ।
ਹਾਂਜੀ ਹਾਂਜੀ,
ਤੇ ਸੂਈ ਨੂੰ ਕੋਈ ਮਹੀਨਾ ਦੇ ਆਸ-ਪਾਸ ਟਾਈਮ ਹੋ ਗਿਆ।
ਮਹੀਨਾ ਹੋ ਗਿਆ ਮਗਰ ਕੱਟੀ ਇਹਦੇ।
ਇਹਦੇ ਪਿੱਛੇ ਵੀ ਫੀਮੇਲ ਕਾਫ ਹੈ, ਤੁਹਾਨੂੰ ਚੈੱਕ ਕਰਾ ਦਿੰਨੇ ਆਪਾਂ ਉਹ ਵੀ।
ਹਾਂਜੀ ਹਾਂਜੀ,
ਤੇ ਕਰੋ ਚੈੱਕ, ਆ ਟੌਪ ਦਾ ਨਗੀਨਾ ਹਰਿਆਣੇ ਦਾ ਕਾਲਾ ਮਾਲ ਆ ਇਹ। ਕਰੋ ਜੀ ਚੈੱਕ, ਆਹ ਵਾਲਾ ਦਾ ਫੀਮੇਲ ਕਾਫ ਜੇ, ਤੇ ਦੋਵਾਂ ਪਿੱਛੇ ਫੀਮੇਲ ਕਾਫ ਆ, ਪਹਿਲੇ ਨੰਬਰ ਦੀ ਪੂਰੀ ਜੀ।
ਹਾਂ ਕੱਟੀ ਜੇ ਜੱਗੇ ਵੀਰ।
ਤੇ ਕਰੋ ਜੀ ਚੈੱਕ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਵਾਲੀ ਝੋਟੀ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।